ਥੋੜਾ ਦੂਰ ਰੱਖ, ਬਸ ਲਾ ਦੇ, ਇੱਥੇ ਲਾ ਦੇ।
ਬਹੁਤ ਆਈ ਨਹੀਂ
ਸਫ਼ਰ ਦੌਰਾਨ Kota ਦੇ ਜੰਗਲ ਦੇ ਵਿੱਚ ਲਾਇਆ ਕੈਂਪ ਤੇ ਉਧਰੋਂ ਬੱਦਲਵਾਈ ਵੀ ਬਹੁਤ ਜ਼ਿਆਦਾ ਸੀ ਤੇ ਤਰਪਾਲ ਆਪਾਂ ਨੂੰ ਮਿਲ ਗਈ ਸੀ ਟੈਂਟ ਲਾਉਣ ਵਾਸਤੇ। ਤੇ ਇਧਰੋਂ ਬੇਬੇ ਨੇ ਭੇਜਿਆ ਸੀ ਆਪਾਂ ਨੂੰ ਘਿਓ ਵੀ, ਕਹਿੰਦੀ ਜਦੋਂ ਕਿਤੇ ਖਾਣਾ ਬਣਾਉਣਾ ਆ ਤੇ ਇਹ ਦੇਸੀ ਘਿਓ ਦਾ ਇਸਤੇਮਾਲ ਕਰਿਆ ਜੇ, ਬਾਹਲਾ ਹੀ ਜ਼ਿਆਦਾ ਆਨੰਦ ਆਉਂਦਾ ਖਾਣਾ ਬਣਾਉਣ ਵਾਸਤੇ। ਤੇ ਇੱਧਰ ਵੇਖੋ, ਉਹੀ ਗੱਲ ਹੋਈ, ਰਾਤ ਹੋ ਗਈ ਬਾਰਿਸ਼ ਤੇ ਟੈਂਟ ਦੇ ਆਸ-ਪਾਸ ਇਕੱਠਾ ਹੋਇਆ ਪਾਣੀ। ਆ ਸਾਢੇ ਨੌ ਵਜੇ ਦਾ ਟਾਈਮ ਹੈ ਤੇ ਬਹੁਤ ਹੀ ਜ਼ਿਆਦਾ ਪਾਣੀ ਥੱਲੇ ਟੈਂਟ ਤੇ ਆਇਆ ਤੇ ਨਜ਼ਾਰਾ ਕੁਝ ਵੱਖਰਾ ਹੀ ਸੀਗਾ। ਪੂਰੀ ਘੈਂਟ ਗੱਲਬਾਤ ਰਹੀ ਆਪਣੇ ਸਫ਼ਰ ਦੇ ਵਿੱਚ ਇਹ ਟੈਂਟ ਲਾ ਕੇ। ਠੰਡਾ ਠੰਡਾ ਹੋ ਗਿਆ ਕਿਉਂਕਿ ਥੱਲੇ ਪਾਣੀ ਪਾਣੀ ਥੱਲਿਓਂ ਦੀ ਲੰਘਦਾ ਪਿਆ ਤੇ ਬੈਠੇ ਵੀ ਆਪਾਂ ਬੀਆਬਾਨ ਜੰਗਲ ਦੇ ਵਿੱਚ ਹੀ ਆ।
ਪਾਣੀ ਆ ਗਿਆ, ਹੋ
ਇਸ ਬੀਆਬਾਨ ਦੇ ਵਿੱਚ ਆਪਾਂ ਪਹੁੰਚੇ ਆ ਤੇ ਸਾਰੇ ਪਾਸੇ ਜੰਗਲ, ਤੇ ਜੰਗਲ ਦੇ ਵਿੱਚ ਹੁਣ ਆਪਾਂ ਲਾਵਾਂਗੇ ਮੰਗਲ। ਤੇ ਆਹ ਤੁਸੀਂ ਵੇਖਿਆ ਜੇ, ਇੱਥੇ ਲਿਆ ਕੇ ਆਪਾਂ ਬੁਲਟ ਡੱਕ ਦਿੱਤਾ ਤੇ ਇੱਥੇ ਹੀ ਹੁਣ ਆਪਾਂ ਕਰਾਂਗੇ Camping. ਤੇ ਅੱਜ ਦਾ ਮੰਨ ਲਓ ਖਾਣਾ ਖੂਣਾ ਇੱਥੇ ਤਿਆਰ ਕਰਦੇ ਆ ਤੇ ਇੱਥੋਂ ਆਪਾਂ ਜੋ ਵੀ ਮਟੀਰੀਅਲ ਵਗੈਰਾ ਉਹ ਸਾਰਾ ਲੈ ਲਿਆ ਹੈਗਾ। ਤੇ ਹੁਣ ਇੱਥੇ ਆਪਣਾ ਚੁੱਲ੍ਹਾ ਵਗੈਰਾ ਤਾ ਕੇ, ਸਿਲੰਡਰ ਸੁਲੰਡਰ ਲਾ ਕੇ ਸਾਰਾ ਖਾਣਾ ਪਾਣੀ ਆਪਾਂ ਇੱਥੇ ਤਿਆਰ ਕਰਦੇ ਹਾਂ ਤੇ ਇੱਥੇ ਰੁਕਣ ਦਾ ਆਪਾਂ ਪਲਾਨ ਕੀਤਾ ਅੱਜ। ਤਰਪਾਲ ਆਪਾਂ ਨੂੰ ਇੱਥੋਂ ਹੀ ਮਿਲ ਗਈ ਆ, ਬਾਕੀ ਆਪਣਾ ਸਾਰਾ ਸਮਾਨ ਹੈਗਾ। ਹੁਣ ਆਪਾਂ ਇੱਥੇ ਲਾਵਾਂਗੇ ਟੈਂਟ ਤੇ ਆਪਾਂ ਨੂੰ ਤਰਪਾਲ ਇੱਥੋਂ ਹੀ ਮਿਲ ਗਈ ਸੀ ਤੇ ਕਰਦੇ ਆ। ਜਾ ਅਰਸ਼, ਖਿੱਚ
ਚੱਲ ਬਈ, ਖਿੱਚ ਲਾ ਆਪਦੀ ਆਪਣੀ
ਐਨ ਫੜ ਇਹਨੂੰ, ਐਨ
ਇਹਨੂੰ ਐ
ਥੋੜਾ ਜਿਹਾ ਹੋਰ ਇੱਧਰ ਬੱਟੇ।
ਇੱਧਰ ਆ ਦੇ ਨੂੰ ਹਨਾ। ਲਓ, ਠੀਕ ਆ।
ਹਾਂ, ਓਕੇ ਰਿਪੋਰਟ।
ਤੇ ਹੁਣ ਆਪਾਂ ਟੈਂਟ ਕੱਢੀਏ ਇਹਦਾ।
ਬੁਲਟ ਚ ਲਿਆ ਸਮਾਨ ਕੱਢ ਕੇ ਆਪਣਾ।
ਬੋਲਟ ਲਾਉਣਾ ਪੈਣਾ ਸਾਰਾ ਆਹ ਤਾਂ ਇੱਥੇ ਪੱਥਰਾਂ ਤੇ ਰੱਖਦੀ ਐ
ਬੁਲਟ ਲਾਗੇ ਲਾਇਆ, ਨਜ਼ਦੀਕ ਨਜ਼ਦੀਕ ਲਾਇਆ ਹੈ। ਹਾਂ, ਬਸ ਉਹ ਬੁਲਟ ਲਾਗੇ ਲਾਇਆ।
ਸਾਰਾ।
ਥੋੜਾ ਦੂਰ ਰੱਖ, ਬਸ ਲਾ ਦੇ, ਇੱਥੇ ਲਾ ਦੇ।
ਬਹੁਤ ਆਈ ਨਹੀਂ ਵੱਡਾ ਸਟੈਂਡ ਲਾ।
ਵੱਡਾ ਸਟੈਂਡ ਖਿੱਚ ਕੇ
ਚੱਲ ਖਿੱਚ ਕੇ ਇੱਕ ਤਿੰਨ।
ਫੜ ਕੁੱਟ ਕੇ ਉਹ ਸਹੀ ਹੈ। ਲਾ ਦੇ ਤਣੀਆਂ ਤੁਣੀਆਂ, ਬੈਗ ਬੁੱਕ ਸਾਰੇ ਲਾ ਲਈਏ ਤੋਂ, ਤਾਂ ਹੀ ਟੈਂਟ ਨਿਕਲਣਾ ਆਪਣਾ।
ਹੁਣ ਮੇਰੀ ਲਾਉਂਦੇ ਦੀ ਮਾੜੀ ਜੀ ਵੀਡੀਓ ਬਣਾ ਦੇ।
ਜਲਦੀ ਖੋਲ ਇਹਨੂੰ, ਆ ਖੋਲ ਕੇ ਇਹਨੂੰ ਪਾਸੇ ਰੱਖ। ਤੇ ਹੁਣ ਆਪਾਂ ਲਾਵਾਂਗੇ ਟੈਂਟ, ਆਪਦਾ ਪਹਿਲਾਂ ਘਰ ਬਣਾ ਲਈਏ ਤੇ ਫਿਰ ਰੋਟੀ ਦਾ ਇੰਤਜ਼ਾਮ ਕਰਾਂਗੇ। ਫੜ ਫੜ
ਡਰ ਲੱਗਦਾ ਭੈਣ ਦੇ ਤੂੰ।
ਆ ਵਿੱਚ ਪਾ, ਥੋੜਾ ਜਿਹਾ ਉੱਚੀ ਬੋਲਿਆ ਕਰ।
ਇਹਨੂੰ ਐ ਮਾੜੇ ਕਰ ਲੈ।
ਹਾਂ, ਉਹਨੂੰ ਫੜ ਕੇ ਰੱਖ, ਇਹਦੇ ਵਿੱਚ ਲਾ, ਵਿੱਚ ਲਾ ਇਹਦੇ, ਇਹ ਉਹ ਥੱਲੇ ਲਾ ਦੇ, ਇਧਰੋਂ ਮੈਂ ਕੱਢਦਾ।
ਹਟ ਜਾ। ਇੱਕ ਮਿੰਟ।
ਲਾਦਾ।
ਲਾ ਦੇ ਲਾ।
ਹਾਂਜੀ ਬਾਈ, ਜਿਹੜੀ ਕੱਚੀ ਛੱਤ ਆ ਉਹ ਤਾਂ ਆਪਣੇ ਟੈਂਟ ਦੀ ਪਾਤੀ।
ਓਕੇ, ਰਿਪੋਰਟ ਓਕੇ ਹੋ ਗਈ।
ਵਾਹ ਬਾਈ ਵਾਹ।
ਟੈਂਟ ਲੱਗ ਗਿਆ, ਹੁਣ ਟੈਨਸ਼ਨ ਆਪਾਂ ਫ੍ਰੀ ਹੋ ਗਏ ਆ। ਤੇ ਉਹਦੇ ਉੱਪਰ ਤਰਪਾਲ ਪਾ ਦਾਂਗੇ ਜੇ ਬਾਰਿਸ਼ ਆਉਂਦੀ ਹੈ ਰਾਤ ਨੂੰ। ਬਾਕੀ ਕੰਮ ਓਕੇ ਆ। ਹਾਂ ਸਹੀ ਹੈ।
ਹੁਣ ਸਹੀ ਆ। ਛੱਡ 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 ਛੱਡ।
ਥੱਲੇ ਕਰ, ਇੱਧਰ ਅੱਗੋਂ ਥੱਲੇ ਕਰ ਪਹਿਲਾਂ।
ਯਾ
ਹੁਣ ਸੈੱਟ ਕੰਮ ਵਧੀਆ ਹੋ ਗਿਆ ਨਾ।
ਲਓ ਬਾਈ, ਦੂਜੀ ਛੱਤ ਵੀ ਪਾ ਦਿੱਤੀ ਗਈ ਆ। ਠੀਕ ਆ ਬਾਈ,
ਓਕੇ ਆ। ਰਿਪੋਰਟ ਵਾਲਾ ਸਮਾਨ ਬਣਾਉਣ ਵਾਸਤੇ ਖਾਣ ਪੀਣ ਨੂੰ ਐਸੇ ਕਿੱਟ ਦੇ ਵਿੱਚ ਹੀ ਆ। ਤੇ ਕੁਝ ਸਮਾਨ ਅਸੀਂ ਉੱਥੋਂ ਲੈ ਆਏ ਸੀਗੇ, ਬਾਹਰੋਂ ਮਾਰਕੀਟ ਚੋਂ ਲੈ ਲਿਆ ਸੀ, ਤੇ ਕੁਝ ਸਮਾਨ ਸਾਡੇ ਕੋਲ ਹੈਗਾ ਮਟੀਰੀਅਲ। ਤੇ ਇਹਦੇ ਵਿੱਚ ਭਾਂਡੇ ਟਿੰਡੇ ਹੈਗੇ ਆ। ਆਹ ਆਪਣਾ ਚੁੱਲ੍ਹਾ ਹੈਗਾ ਅੱਗ ਬਾਲਣ ਵਾਸਤੇ ਜਿਹੜਾ ਐਮਾਜ਼ੋਨ ਤੋਂ ਮੰਗਾਇਆ ਸੀ ਆਪਾਂ। ਲਓ ਜੀ,
ਜਿਹੜਾ ਆਪਾਂ ਨੂੰ ਚਾਹੀਦਾ ਨਾ।
ਆਹ ਭਾਂਡੇ ਸੀ, ਗਲਾਸ, ਡੋਮ, ਕੌਲਾ, ਤੇ ਆਹ ਵੇਲਣਾ ਵੀ ਹੈਗਾ ਸੀ। ਰੋਟੀਆਂ ਜੇ ਬਣਾਉਣੀਆਂ ਨੇ ਸਵੇਰੇ ਬਣਾਵਾਂਗੇ। ਇਹਦੇ ਹੀ ਆਪਾਂ ਉਹ ਕਿ ਚਕਲਾ ਕੰਮ ਲੈ ਲੈਣਾ ਤੇ ਇਹਦੇ ਤੇ ਆਟਾ ਗੁੰਨਣਾ। ਤੇ ਇਹ ਤਵਾ ਹੈ, ਇਹਦੇ ਤੇ ਰੋਟੀ ਪਕਾਵਾਂਗੇ।
ਆ ਸਮਾਨ ਕੱਢ ਲਿਆ
ਹੈਂ, ਸਮਾਨ ਕੱਢ ਲਿਆ ਜਿਹੜਾ ਹੈਗਾ। ਲਓ ਵੀ ਅੱਗ ਪਈ ਚੱਲ, ਸਿਲੰਡਰ ਭਰਿਆ ਆ ਤੇ ਸੇਕ ਇਹਦਾ ਬਹੁਤ ਜ਼ਿਆਦਾ ਹੈ। ਆਮ ਜਿਹੜਾ ਘਰਾਂ 'ਚ ਚੁੱਲ੍ਹਾ ਨਾ ਉਸ ਤੋਂ ਵੱਧ ਹੀ ਹੋਏਗਾ, ਘੱਟ ਨਹੀਂ ਗਾ। ਇਹਦੇ 'ਚ ਪਾਉਣੇ ਆ ਪਾਣੀ। ਪਹਿਲਾਂ ਮੈਗੀ ਤਾਂ ਬਣਾਉਣੀ ਨਾ ਆਪਾਂ, ਮੈਗੀ ਬਣਾਉਣੀ ਪਹਿਲਾਂ।
ਮੈਗੀ।
ਮੈਗੀ ਬਣਾਵਾਂਗੇ, ਭਾਂਡਿਆਂ ਨੂੰ ਥੋੜ੍ਹਾ ਜਿਹਾ ਪਾਣੀ ਮਾਰ ਲੈਂਦੇ ਆ, ਫਿਰ ਕੰਮ ਸਟਾਰਟ ਕਰਾਂਗੇ। ਤੇ ਇਹਦੇ 'ਚ ਪਾਣੀ ਪਾ ਲਈਏ, ਫਿਰ ਇਹਨੂੰ ਸਟਾਰਟ ਕਰਦੇ ਹਾਂ। ਕੱਟ ਦੇ। ਆਪਾਂ ਨਾ ਕਦੀ ਮੈਗੀ ਬਣਾਈ ਨਹੀਂ ਹੈਗੀ, ਪਰ ਇਦਾਂ ਕਰਨ ਲੱਗਿਆ, ਮਿਰਚਾਂ ਜਿਹੀਆਂ ਕੱਟ ਕੇ ਇਹਦੇ ਵਿੱਚ ਪਾ ਦਿੰਦੇ ਤੇ ਪਿਆਜ਼ ਵੀ ਕੱਟ ਕੇ ਪਾ ਦਿੰਦੇ। ਤੇ ਤੁਸੀਂ ਦੱਸਿਆ ਜੇ ਬਣਦੀ ਇਦਾਂ ਜਾਂ ਗਲਤ ਹੋ ਰਿਹਾ ਕੰਮ। ਮਿਰਚਾਂ ਜ਼ਿਆਦੀਆਂ ਨਾ ਹੋ ਜਾਣੀਆਂ ਯਾਰ, ਹੈਂ?
ਨਾ ਥੋੜੀਆਂ ਪਾਈ ਹਿਸਾਬ ਸਿਰ।
ਇੱਕ ਹੀ ਬਹੁਤ ਹੈ ਹਨਾ।
ਹੂੰ
ਬਾਅਦ ਦੇ ਵਿੱਚ ਇਹਨਾਂ ਸੀ ਸੀ ਕਰਦੇ ਫਿਰਾਂਗੇ। ਪਾਣੀ ਵੀ ਆਪਣੇ ਕੋਲ ਓਨਾ ਕੁ ਹੀ ਹੈ।
ਹੂੰ
ਪਿਆਜ਼ ਚੀਰ ਲਿਆ, ਕਰਦ ਸਾਨੂੰ ਲੈਣੀ ਪਈ ਇੱਥੋਂ ਜਾ ਕੇ।
ਇਹਨੂੰ ਨੇੜੇ ਕਰ ਲਾ ਮਾੜਾ ਜਿਹਾ, ਇਹਨੂੰ ਨੇੜੇ ਕਰ ਲਾ।
ਹੈਂ, ਆ ਵੇਖੋ ਸੈੱਟ
ਹੂੰ ਹੁਣ ਸਹੀ ਆ।
ਕਿੱਧਰ ਡਿੱਗਦਾ। ਘਰ ਘੁਰ ਵੀ ਆਪਣਾ ਵਿਖਾ ਦੇ ਨਾਲ, ਘਰ ਬਣਿਆ ਵਾ ਪਿਆ।
ਵਿਖਾਇਆ ਇਧਰੋਂ। ਲਓ ਬਈ, ਵੇਖੋ ਬਈ ਜਗਾੜਮੈਂਟ। ਠੀਕ ਆ, ਇਹ ਰੀਸ ਸੀ Camping ਕਰਕੇ।
ਚਾਅ ਸੀਗਾ ਸਾਡੇ ਮਨ ਦੇ ਵਿੱਚ ਨਾ, ਕਾਫੀ ਦਿਨਾਂ ਤੋਂ ਅਸੀਂ ਘੁੰਮਦੇ ਪਏ ਆ ਤੇ ਤੇ ਆਪਾਂ ਨੂੰ ਲੋੜ ਹੀ ਨਹੀਂ ਵੈਸੇ ਪਈ।
ਹੂੰ ਹੂੰ ਸਹੀ ਹੈ।
ਅੱਜ ਵੀ ਸਰਦਾ ਸੀਗਾ, ਪਰ ਜਾਣ ਬੁੱਝ ਕੇ ਆਪਾਂ ਕੈਂਪ ਲਾਇਆ ਵੀ ਤੁਹਾਨੂੰ ਵਿਖਾਉਣ ਵਾਸਤੇ ਵੀ ਕੱਲ ਨੂੰ ਤੁਸੀਂ ਵੀ ਘੁੰਮਣ ਆਓ ਤੇ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਜੇ ਆਪਣੇ ਕੋਲ ਕੀ ਕੁਝ ਹੋਣਾ ਚਾਹੀਦਾ ਜੇ ਸਫ਼ਰ ਕਰਨਾ।
ਹੂੰ
ਜਿਹੜਾ ਨਵਾਂ ਬੰਦਾ ਸਫ਼ਰ ਕਰਦਾ ਕਿ ਨਹੀਂ, ਠੀਕ, ਉਹਦੇ ਵਾਸਤੇ ਇਹ ਜ਼ਰੂਰੀ ਹੈ।
ਸਹੀ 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 ਗੱਲ ਹੈ, ਸਹੀ ਗੱਲ ਹੈ।
ਤੇ ਆਪਾਂ ਨੂੰ ਤਾਂ ਹੁਣ ਤਜਰਬਾ ਹੋ ਗਿਆ, ਪਹਿਲਾਂ ਵੀ ਇੱਕ ਟੂਰ ਲਾ ਲਿਆ ਸੀ ਨੇਪਾਲ ਦਾ ਤੇ ਹੁਣ ਇਹ ਚੱਲੀ ਜਾਂਦਾ। ਬਾਕੀ ਕਿਰਪਾ ਹੈ ਬਾਬੇ ਦੀ, ਤੁਹਾਡੇ ਅੱਗੇ ਵੀਰ ਭਰਾਵਾਂ ਦਾ ਬਹੁਤ ਸੰਯੋਗ ਰਿਹਾ ਸਫ਼ਰ ਦੇ ਵਿੱਚ, ਬੜਾ ਵਧੀਆ। ਇਹਨਾਂ ਨੂੰ ਇਹਨਾਂ ਨੂੰ ਮੋੜ ਪਿੱਛੇ, ਇਹਨਾਂ ਨੂੰ ਮੋੜ ਪਿੱਛੇ, ਇਹਨਾਂ ਨੇ ਆਪਣਾ ਕੰਮ।
ਹਟ ਥੱਲੇ ਭੱਜ ਜਾਂਦੇ ਨੇ।
ਚਲੇ ਜਾਓ, ਚਲੇ ਜਾਓ, ਤੁਰ ਜਾਓ, ਤੁਰ ਜਾਓ। ਹੁਣ ਆਪਾਂ ਆਹ ਜਿਹੜੇ ਗੰਢੇ ਚੀਰੇ ਸੀ ਤੇ ਇਹਨਾਂ ਵਿੱਚ ਥੋੜਾ ਜਿਹਾ ਘਿਓ ਪਾ ਦਿੰਦੇ ਆ। ਦੇਸੀ ਘਿਓ ਮਾਤਾ ਨੇ ਘਰੋਂ ਦੇਤਾ ਸੀ, ਕਹਿੰਦੀ ਸੀ ਪੁੱਤ ਜਦੋਂ ਤੁਸੀਂ ਸਫ਼ਰਾਂ ਤੇ ਜਾਣਾ ਨਾ ਤੇ ਘਿਓ ਤੁਹਾਡੇ ਕੰਮ ਆਏਗਾ।
ਇੱਕ ਮਾਂ ਹੁੰਦੀ ਆ, ਵੇਖਿਆ,
ਬੇਬੇ ਨੇ ਬਹੁਤ ਆਪਣੀ ਸਪੋਰਟ ਕੀਤੀ ਵੀ।
ਗੱਲ ਮੰਨਣਾ ਪਊਗੀ। ਇੱਕ ਨਾ ਆਪਾਂ ਨੇ ਮਾਤਾ ਨੇ ਯਾਰ ਪਰੌਂਠੇ ਵੀ ਪਾਏ ਸੀ, ਪਰ ਪਰੌਂਠੇ ਆਪਣੇ ਉਹ ਥੱਲੇ ਦਬ ਗਏ ਯਾਰ ਉਹਦੇ, ਤੇ ਅਸੀਂ ਕੱਢਣੇ ਭੁੱਲ ਗਏ, ਤੇ ਫਿਰ ਇਹ ਤੋਂ ਬਾਅਦ ਅਸੀਂ ਗਊ ਮਾਤਾ ਨੂੰ ਖਵਾਤੇ ਹਨਾ।
ਹਾਂ, ਪਰੌਂਠੇ ਬੀਬੀ ਨੇ ਪਾਏ। ਤੇ ਆਹ ਹੁਣ ਥੋੜਾ ਜਿਹਾ ਮਸਾਲਾ, ਵੈਸੇ ਤਾਂ ਪਾਊਚ ਹੋਣਗੇ ਮੈਗੀ ਦੇ ਵਿੱਚ, ਆਹ ਥੋੜਾ ਜਿਹਾ ਮਸਾਲਾ ਪਾ ਰਹੇ ਆ, ਐਕਸਟਰਾ ਪਾ ਦਿੰਦੇ ਆ।
ਪਰ ਐਕਸਟਰਾ ਪਾ ਦਈਏ ਥੋੜਾ ਜਿਹਾ। ਹੂੰ
ਇਹਨੂੰ ਆਪਾਂ ਤੜਕਾ ਲਾ ਕੇ ਨਾ, ਤੇ ਆਹ ਨਮਕ ਵੀ ਹੈਗਾ ਸੀ ਕੋਲ ਹੀ ਆਪਣੇ, ਥੋੜਾ ਜਿਹਾ ਇਹਨੂੰ ਤੜਕਾ ਲਾ ਲਈਏ। ਹੈ ਹਰਸ਼, ਹਲਦੀ ਤਾਂ ਰਹਿਣ ਦੀ, ਹਲਦੀ ਹੈਗੀ ਤੇ ਪਰ ਮੈਂ ਨਾ ਮੈਗੀ 'ਚ ਹਲਦੀ ਚੱਲਣੀ ਹੈ।
ਹੂੰ ਬਾਹਲਾ ਨਾ ਪਾ ਦੀਏ ਮਸਾਲਾ, ਪਰ ਬਾਹਲਾ ਨਾ ਪਾ ਦੀ।
ਉਹ ਮਸਾਲਾ ਆਪਾਂ ਘੱਟ ਪਾ ਲਾਂਗੇ ਜੇ ਲੋੜ ਪਈ।
ਪਰ ਊਂ ਤਾਂ ਥਾਂ ਬਹੁਤ ਖੁੱਲਾ ਵੈਸੇ ਇੱਧਰ।
ਹਾਂ, ਇੱਕ ਯਾਰ ਪਿਛਲੀ ਵਾਰੀ ਨਾ ਚਮਚ ਲਿਆ ਸੀ ਤੇ ਉਹ ਚਮਚ ਐਤਕੀ ਘਰੇ ਭੁੱਲ ਗਿਆ।
ਅੱਛਾ।
ਹੁਣ ਆਪਾਂ ਤੜਕਾ ਇਹਦਾ ਸ਼ੁਰੂ ਕਰ ਦਿੱਤਾ।
ਹੂੰ ਹੂੰ ਹੂੰ
ਜ਼ਿਆਦਾ ਵੀ ਸੇਕ, ਬਹੁਤ ਸੇਕ ਯਾਰ ਇਹਦਾ। ਅੱਛਾ,
ਹੁਣ ਥੋੜਾ ਜਿਹਾ ਘਟਾ ਦੇ।
ਸੇਕ ਬਹੁਤ ਆ, ਵੇਖ ਲਾ ਸਮੈਲ ਆਉਂਦੀ ਆ, ਐਡੀ ਛੇਤੀ ਆਉਣ ਲੱਗ ਪਈ ਯਾਰ।
ਹੂੰ ਹੂੰ ਹਾਂ, ਪੂਰੀ ਘੈਂਟ ਘੈਂਟ। ਦੇਸੀ ਘਿਓ ਪਾਇਆ, ਮਾੜੀ ਮੋਟੀ ਗੱਲ।
ਆ ਸ਼ਿਕਾਰੀਆਂ ਦਾ ਧਿਆਨ ਰੱਖੀ, ਇਹ ਲਾਗੇ ਲਾਗੇ ਫਿਰਦੇ ਆ ਆਪਣੇ।
ਹਾਂ, ਆਪਣਾ ਤਾਂ ਸਮਾਨ ਨਾ ਹਨਾ ਝਪਟ ਕੇ ਲੈ ਜਾਣ। ਆਏ ਹਾਏ ਹਾਏ, ਉਧਰੋਂ ਸੂਰਜ ਦਾ ਵਿਊ ਪੁਆਇੰਟ, ਮੈਂ ਕਹਿੰਦਾ ਕਿਆ ਬਾਤ ਹੈ।
ਐ ਮੈਂ ਨਾ ਘੈਂਟ ਗੱਲ ਬਣੀ ਜਾਂਦੀ ਕਿ ਪੂਰਾ ਨਜ਼ਾਰਾ ਜ਼ਿੰਦਗੀ।
ਹੂੰ
ਵੈਸੇ ਨਾ ਆਪਾਂ ਨੂੰ ਉਹ ਬਾਬਾ ਜਿਹੜਾ ਮਿਲਿਆ ਸੀ, ਉਹਨੇ ਵੀ ਜਿਉਣੀ ਸਿਖਾਈ ਯਾਰ।
ਹੂੰ ਹੂੰ ਵਾਕਈ ਮੰਨਣਾ ਪਊ।
ਮੈਂ ਨਾ ਵੀ ਕਿੰਨੀ ਉਮਰ ਸੀ ਉਹ ਬੰਦੇ ਦੀ ਤੇ ਕਿੱਥੋਂ ਤੱਕ ਸਫ਼ਰ ਕਰਦਾ ਫਿਰਦਾ।
ਹੂੰ
ਕਿੰਨਾ ਕਹਿੰਦਾ ਸੀ, ਸਾਢੇ ਤਿੰਨ ਲੱਖ ਕਿਲੋਮੀਟਰ ਸਾਈਕਲ ਚਲਾ ਗਿਆ ਉਨੱਤੀ ਸਾਲ 'ਚ।
ਹੂੰ
ਉਧਰ ਮੋਟਰਸਾਈਕਲ ਤੇ ਟੈਂਟ ਟੂਟ
ਐਵੇਂ ਲੋਕ ਐਵੇਂ ਲੋਕ ਕਹੇ ਭੈਣ ਜਦੋਂ ਕੀ ਬਣਾਉਣ ਡਿਆ
ਟੈਂਟ ਟੈਂਟ ਟੂਟ ਘੁਮਾ ਦੇ, ਟੈਂਟ ਵੀ।
ਕੀ।
ਗੱਲਬਾਤ। ਵੈਸੇ ਅਰਸ਼, ਚਾਰ ਪੈਕਟ ਚੱਲ ਜਾਣਗੇ ਇੰਨੇ ਕੁ ਡੱਬੇ 'ਚ?
ਤੇ ਹੋਰ।
ਹਾਂ, ਮੈਂ ਨਾ ਫੁੱਲ ਕੇ ਜ਼ਿਆਦਾ ਨਾ ਹੋ ਜੇ ਕੰਮ।
ਨਹੀਂ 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 ਨਹੀਂ, ਦੋ ਤੂੰ ਖਾ ਜਾਏਗਾ, ਦੋ ਮੈਂ ਖਾ ਜਾਊਂਗਾ, ਭੁੱਖ ਵੀ ਲੱਗੀ ਆਪਾਂ ਨੂੰ।
ਹੂੰ ਹਾਂ, ਇਹ ਤਾਂ ਹੈਗਾ, ਸ਼ਾਮ ਦਾ ਟਾਈਮ, ਰਾਤ ਲੰਬੀ ਆ।
ਹੂੰ।
ਸੂਰਜ ਮੈਨੂੰ ਬੜਾ ਘੈਂਟ ਲੱਗਦਾ ਪਿਆ ਹਨਾ,
ਇਹੀ ਤਾਂ ਨਜ਼ਾਰਾ ਜਿਹੜਾ ਆਪਾਂ ਲੈ ਲਿਆ, ਮੈਂ ਕਹਿੰਦਾ ਸਿਰਾ ਥਾਂ ਤੇ Camping ਕੀਤੀ ਆ।
ਸੂਰਜ ਵਾਲਾ ਵਧੀਆ ਕੰਮ, ਵਧੀਆ ਲੱਗੀ ਜਾਂਦਾ ਇਸ ਵੇਲੇ। ਤੇ ਨਾਲੇ ਆਪਾਂ ਵੈਸੇ ਨਾ ਸਹੀ ਟਾਈਮ ਤੇ ਆ ਗਏ ਆ, ਜੇ ਲੇਟ ਹੋ ਜਾਂਦੇ ਫਿਰ ਕੰਮ ਬਣਨਾ ਨਹੀਂ ਸੀਗਾ।
ਹੂੰ ਹੂੰ ਹਾਂ।
ਮੈਨੂੰ ਲੱਗਦਾ ਪਿਆ ਯਾਰ ਜ਼ਿਆਦਾ ਨਾ ਹੋ ਜੇ ਕੰਮ। ਆ ਛੱਜਾ ਜਿਹਾ ਉਵੇਂ ਹੀ ਸੱਟਤਾ ਮੈਂ। ਹੂੰ ਅਰਸ਼, ਪਾਣੀ ਜ਼ਿਆਦਾ ਹੋਰ ਪਾਉਣਾ, ਚੌਥਾ ਦਿਮਾਗ।
ਹੂੰ ਨਹੀਂ ਨਹੀਂ, ਆ ਚੌਥਾ ਪੈਟਕ।
ਮੈਗੀ ਆਪਣੀ ਰੈਡੀ ਹੋ ਗਈ। ਥੋੜੀ ਜਿਹੀ ਪ੍ਰੋਬਲਮ ਇਹ ਹੈ ਕਿ ਬੱਦਲਵਾਈ ਬਹੁਤ ਜ਼ਿਆਦੀ ਹੈ ਤੇ ਕਿਣਮਿਣ ਹੋ ਰਹੀ ਆ, ਪਰ ਇਸ ਕਰਕੇ ਆਪਾਂ ਨੂੰ ਥੋੜਾ ਨਾ ਜਲਦੀ ਜਲਦੀ ਸਮੇਟਣਾ ਪੈਣਾ, ਨਹੀਂ ਤੇ ਵੀਡੀਓ ਭਾਵੇਂ ਜਿੰਨੀ ਮਰਜ਼ੀ ਲੰਬੀ ਕਰ ਲੈਣੇ। ਤੇ ਇਹ ਹੁਣ ਗਰ ਟੇਸਟ ਦੱਸਦਾ ਮੈਂ, ਗਰਮ ਬਹੁਤ ਹੋਇਆ।
ਟੇਸਟ ਦੱਸੋ ਜਿਹੜੀ ਮੇਨ ਗੱਲ ਆ।
ਮੈਂ ਨਾ ਬਾਹਲਾ ਹੀ ਆਨੰਦ ਹੀ ਆ ਪੂਰੀ ਤਰ੍ਹਾਂ।
ਐਂਡ ਘਰ ਘਰ ਯਾਦ ਆਉਂਦਾ ਜਦੋਂ ਘਰੇ ਬਣਾਉਂਦੇ ਹੁੰਦੇ ਸੀ।
ਘਰ ਹੁਣ ਆਪਾਂ ਨਾ ਵੈਸੇ ਜ਼ਿਆਦਾਤਰ ਤਾਂ ਦੇਸੀ ਘਿਓ ਪਾਇਆ, ਦੇਸੀ ਘਿਓ ਦਾ ਟੇਸਟ ਤੈਨੂੰ ਪਤਾ ਵੀ ਕਿੰਨਾ ਘੈਂਟ।
ਘਰੇ ਆਪਾਂ ਦੇਸੀ ਵੀ ਨਹੀਂ ਪਾਉਂਦੇ ਹਨਾ।
ਘਰੇ ਤਾਂ ਪਾਣੀ 'ਚ ਕੱਢ ਲੈਂਦੇ ਨਾ ਬਾਹਰ, ਪਰ ਹੁਣ ਜਿਹੜਾ ਉਂਗਲਾਂ ਤੇ ਚੱਟਣ ਨੂੰ ਵੀ ਦਿਲ ਕਰੀ ਜਾਂਦਾ।
ਹਾਂ।
ਬਾਕੀ ਖਾਣੇ ਹੁਣ ਤੇ ਆਜੋ ਤੁਸੀਂ ਵੀ ਕਰੋ ਇੰਜੋਏ। ਆਜੋ ਮਿੱਤਰੋ, ਖਾਈਏ ਮੈਗੀ। ਹੁਣ ਆਪਾਂ ਬਣਾਉਣ ਲੱਗੇ ਆ ਚਾਹ। ਮੈਗੀ ਖਾ ਲਈ ਹੈ, ਮੈਗੀ ਹੁਣ ਆਪਣੇ ਅੰਦਰ ਸੈੱਟ ਹੋ ਗਈ ਹੈ ਤੇ ਚਾਹ ਨਾਲ ਜਿਹੜੀ ਉਹ ਤਹਿ ਬਹਿ ਜਾਏਗੀ।
ਹੂੰ ਸਹੀ ਗੱਲ ਆ, ਸਹੀ ਗੱਲ।
ਤੇ ਸਿਲੰਡਰ ਆਪਾਂ ਚਲਾ ਦਿੰਨੇ ਆ।
ਹਾਂ, ਤੇ ਇਹਦੇ ਵਿੱਚ ਆਪਾਂ ਬਾਈ ਦੁੱਧ ਪਾ ਲਿਆ ਸੀਗਾ,
ਦੁੱਧ ਹੀ ਆ ਬਸ, ਦੁੱਧ ਦੇ ਵਿੱਚ ਆਪਾਂ ਪੱਤੀ ਪਾ ਦੇਣੀ ਆ।
ਨਿਰਾ ਦੁੱਧ ਹੀ ਰੱਖਣਾ ਆਪਾਂ। ਹੂੰ
ਤੇ ਆਹ ਵੇਖੋ, ਕਿਉਂਕਿ ਦੁੱਧ ਨਾ ਇਹ ਸਵੇਰ ਤੱਕ ਰਹਿਣਾ ਨਹੀਂਗਾ, ਤੇ ਇੱਧਰਲੇ ਬੰਨੇ ਥੋੜੀ ਜਿਹੀ ਗਰਮੀ ਵੀ ਹੈਗੀ ਆ, ਤੇ ਆਪਣੇ ਕੋਲੋਂ ਰੱਖਣ ਵਾਸਤੇ ਕੋਈ ਫਰਿੱਜ ਵਗੈਰਾ ਤਾਂ ਹੈ ਨਹੀਂ।
ਹੂੰ ਹੂੰ
ਤੇ ਹੁਣ ਆਪਾਂ ਦੁੱਧ 'ਚ ਪੱਤੀ ਪਾ ਕੇ ਨਾ ਤੇ ਖੰਡ ਪਾ ਕੇ ਤੇ ਕੰਮ ਜਿਹੜੇ ਆ ਨਾ ਹੈ, ਹਾਂ ਕੰਮ ਓਕੇ ਕਰਨਾ।
ਓਕੇ ਕਰ ਲੈਣਾ ਕੰਮ, ਓਕੇ ਕਰ ਲੈਣਾ
ਬਾਕੀ ਜਿਹੜਾ ਆਪਾਂ ਤੁਹਾਨੂੰ ਵਿਖਾਉਣ ਡਏ ਆ, ਇਹ ਸਿਰਫ ਤੁਹਾਡੀ ਖਾਤਰ ਇੱਕ ਤੁਹਾਨੂੰ ਇੱਕ ਆਪਾਂ ਚੰਗਾ ਮੈਸੇਜ ਦੇਣ ਵਾਸਤੇ, ਆਨੰਦ ਦਿਵਾਉਣ ਲਈ।
ਆਨੰਦ ਦਿਵਾਉਣ ਲਈ। ਹਾਂ।
ਪਰ ਇਹ ਨਾ ਜਿਹੜਾ ਤੁਸੀਂ ਕਦੀ ਕੰਮ ਕੀਤਾ ਨਹੀਂ, ਫਿਰ ਤਾਂ ਤੁਹਾਡੇ ਵਾਸਤੇ ਔਖਾ ਹੈ, ਪਰ ਆਪਾਂ ਨੂੰ ਔਖਾ ਕੁਝ ਨਹੀਂ ਲੱਗ ਰਿਹਾ, ਸਾਨੂੰ ਤਾਂ ਇੱਕ ਵਧੀਆ ਫੀਲਿੰਗ ਆ ਰਹੀ, ਵਧੀਆ ਮਜ਼ਾ ਆ ਰਿਹਾ ਇੰਜੋਏ ਕਰਕੇ
ਹਮ ਗੁੱਡ ਗੱਲ ਹੈ। ਹਾਂ, ਆਰਾਮ ਨਾਲ, ਆਰਾਮ ਨਾਲ ਜੋ ਵੀ ਕੰਮ ਹੁੰਦਾ ਇਹ ਆਰਾਮ ਨਾਲ ਹੁੰਦਾ, ਸਹੀ ਹੈ ਨਾ?
ਆਰਾਮ ਨਾਲ। ਹੁਣ ਤਾਂ ਬੇਫਿਕਰੇ ਹੋ ਕੇ ਬੈਠੇ ਆ ਆਪਾਂ।
ਹੂੰ
ਟੈਂਟ ਵੀ ਅੱਜ ਟਾਈਮ ਨਾਲ ਹੀ ਲਾ ਲਿਆ, ਨਹੀਂ ਤੇ ਆਪਾਂ ਨੂੰ ਅੱਠ ਤਾਂ ਵੱਜ ਹੀ ਜਾਂਦੇ ਆ ਆਰਾਮ ਨਾਲ ਕੰਮ ਕਰਦੇ ਆ ਵੀ ਬਾਹਰ ਟਰੈਵਲ ਕਰਦੇ ਆ।
ਸਹੀ ਹੈ, ਸਹੀ ਸਹੀ ਹੈ, ਸਹੀ ਹੈ, ਸਹੀ ਸਹੀ ਹੈ।
ਤੇ ਹੁਣ ਆਪਣੀ ਬਣ ਰਹੀ ਹੈ ਚਾਹ, ਦਿਖਾਉਣੇ ਆ ਤੁਹਾਨੂੰ ਚਾਹ ਬਣਾ ਕੇ ਵੀ।
ਦੁੱਧ ਦੇ ਪੂਰੇ ਉਬਾਲੇ ਆ ਗਏ ਆ ਤੇ ਦੁੱਧ ਬੜੀ ਜਲਦੀ ਉਬਲਦਾ। ਸੇਕ ਵੇਖੋ, ਸੇਕ ਹੁਣ ਹਨੇਰੇ ਦੇ ਵਿੱਚ ਨਾ, ਹਨੇਰੇ ਆ ਦੇਖੋ ਫੁੱਲ ਇੰਨਾ ਜੇ, ਤੇ ਆਪਾਂ ਇਹਨੂੰ ਬਿਲਕੁਲ ਇੰਨਾ ਕੁ ਰੱਖਣਾ, ਬਿਲਕੁਲ ਮਾੜਾ ਜਿਹਾ।
ਸੇਕ ਬਾਹਲਾ ਤੇਜ਼ ਆ, ਮੀਡੀਅਮ ਜਿਵੇਂ ਕਹਿੰਦੇ ਹੁੰਦੇ ਨਾ ਮੀਡੀਅਮ ਫਲੋ ਤੇ ਕਹਿੰਦੇ ਉਬਾਲੋ ਇਹ ਚੀਜ਼ ਨੂੰ।
ਹਾਂ, ਤੇ ਦੁੱਧ ਨੂੰ ਫਿਰ ਆਪਾਂ ਥੋੜਾ ਜਿਹਾ ਸੰਘਣਾ ਵੀ ਕਰ ਲਈਏ ਨਾ, ਉਬਾਲ ਲਈਏ ਤੇ ਫੇਰ ਹੀ ਪਾਵਾਂਗੇ ਇਹਦੇ 'ਚ।
ਹੂੰ ਹੂੰ ਇਹਨੂੰ ਕਾੜ ਯਾਰ, ਇਹਨੂੰ ਕਾੜ ਇਹਨੂੰ, ਗੱਲ ਸਹੀ।
ਹੁਣ ਵੇਖੋ ਪੂਰਾ ਕੜਦਾ ਪਿਆ, ਕਾੜ ਕੇ ਫੇਰ ਪਾਵਾਂਗੇ, ਨਹੀਂ ਫੁੱਟ ਨਾ ਜਾਏ ਦੁੱਧ ਨਾ।
ਹੂੰ
ਤੇ ਪੈਕਟ ਵਾਲੇ ਦੁੱਧ ਦਾ ਪਤਾ ਵੀ ਨਹੀਂ ਹੁੰਦਾ ਵੀ ਕਿਵੇਂ ਦਾ।
ਹੂੰ ਚੱਲ।
ਆਹ ਦੁੱਧ ਤਾਂ ਗਰਮ ਹੋ ਗਿਆ, ਪਰ ਇੱਕ ਜਿਹੜਾ ਨਾ ਪੰਗਾ ਪੈ ਗਿਆ ਵੀ ਦੁੱਧ ਉਬਲ ਗਿਆ ਤੇ ਲਾਈਟਰ ਕੰਮ ਕਰਨੋਂ ਲਾਈਟਰ ਕੰਮ ਕਰਨੋਂ ਹਟ ਗਿਆ।
ਹਾਂ, ਉਹ ਪਤਾ ਨਹੀਂ ਲੱਗਿਆ ਸਾਨੂੰ।
ਤੇ
ਹਾਂ, ਤੇ ਫਿਰ ਆਪਾਂ ਸੀਖਾਂ ਵਾਲੀ ਡੱਬੀ ਲੈ ਆਂਦੀ ਭਾਈ।
ਸੀਖਾਂ ਦੀ ਡੱਬੀ ਲੈ ਜਾਂਦੀ ਆ।
ਹੂੰ
ਤੇ ਖੰਡ ਕਿੰਨੀਆਂ ਆਪਣੇ ਦੋ ਗਲਾਸ ਹੈਗਾ ਪਰਮਾ ਹਨਾ, ਇੱਕ
ਹਾਂ, ਖੰਡ ਆਪਾਂ ਥੋੜੀ ਤੇਜ਼ ਹੀ ਰੱਖੀ, ਕੁਛ ਨਹੀਂ ਹੁੰਦਾ।
ਦੋ, ਪੀਣਾ ਪੈਣਾ ਵਿੱਚ ਨਹੀਂ ਛੱਡਣਾ, ਤਿੰਨ
ਨਹੀਂ ਨਹੀਂ ਨਹੀਂ, ਆਪਾਂ ਛੱਡਦੇ ਨਹੀਂ ਵਿੱਚ। ਗਾਂ ਗਾਈ ਦਾ ਦੁੱਧ ਹੈ ਜੀ, ਹਨਾ?
ਚਾਰ ਹੈ
ਗਾਂ ਦਾ ਦੁੱਧ ਹੀ ਹੈ ਨਾ।
ਗਾਂ ਇਹਨਾਂ ਨਹੀਂ ਪਤਾ ਪੈਕਟ ਵਾਲਾ ਸੀ ਕਿਹੜਾ ਸੀਗਾ,
ਅੱਛਾ, ਪਹਿਲਾਂ ਵੇਖੋ ਤੁਸੀਂ ਜਦੋਂ ਜਵਾਕ ਜਾਂਦਾ ਉਦੋਂ ਮਾਂ ਦਾ ਦੁੱਧ ਪੀਂਦਾ, ਹੁਣ ਗਾਂ ਦਾ ਪੀਂਦੇ।
ਹੁਣ ਗਾਂ ਦਾ ਪੀਂਦਾ। ਤੇ ਆ ਲਓ
ਆਹ ਪੱਤੀ ਆ ਗਈ ਬਾਈ।
ਇੱਕ, ਤੇਜ਼ ਕਰ ਦਈਏ ਕੰਮ।
ਹਾਂ, ਤੇਜ਼ ਹੀ ਰੱਖੀ, ਕੁਛ ਨਹੀਂ ਹੁੰਦਾ। ਅੱਖਾਂ ਨਾ ਆਪਣੀਆਂ ਬੰਦ ਹੋਣ, ਐਡੀਟਿੰਗ ਡੂਟਿੰਗ ਚੰਗੀ ਕਰਾਂਗੇ ਫਿਰ।
ਚੱਲ ਫਿਰ ਤਿੰਨ ਤਿੰਨ ਚਮਚੇ ਪਾ ਤੇ ਆਪਾਂ ਪੱਤੀ ਦੇ।
ਹਾਂ, ਮੱਲਾ ਕਣੀ ਡਿੱਗੀ ਹੈ ਨਾ, ਕਣੀ ਡਿੱਗੀ।
ਪੱਤੀ ਨੂੰ ਕਰ ਰਹੀ ਹੈ ਕਣੀਆਂ ਹੈਗੀਆਂ ਬੜੀਆਂ,
ਰੱਬਾ ਵੇ ਰੱਬਾ, ਆਵੇ ਸੜਦਾ।
ਕੱਢਦਾ ਕੋਈ ਨਹੀਂ, ਮੱਛਰ ਬੜਾ ਕਾਇਮ ਹੀ ਤੇ ਬੂਹਾ ਤਾਂ ਨਹੀਂ ਹੁੰਦਾ ਖੋਲ, ਜਿੱਪ ਤਾਂ ਨਹੀਂ ਖੋਲ।
ਹੂੰ ਨਹੀਂ ਨਹੀਂ ਨਹੀਂ, ਬੰਦ ਆ, ਬੰਦ ਆ। ਆਪਣਾ ਬੋਲਟ ਵੀ ਖੜਾ ਇੱਥੇ ਸੁੱਖ।
ਹੁਣ ਇੱਧਰ ਧਿਆਨ ਰੱਖੀ ਮੇਰਾ ਵੀਰ, ਉੱਬਲ ਨਾ ਜਾਵੇ।
ਉਹ ਤੂੰ ਰੱਖ।
ਇੱਕ ਮਿੰਟ ਮੈਨੂੰ ਆ ਪੱਤੀ ਪੁੱਤੀ ਜੀ ਸੰਭਾਲ ਲੈਣ ਦੇ, ਬੈਗ 'ਚ ਪਾ ਕੇ ਇਹਨੂੰ ਰੱਖੀਏ। ਇੱਥੇ ਸ਼ਿਕਾਰੀ ਬੜੇ ਫਿਰਦੇ, ਇਹਨਾਂ ਚੱਕ ਕੇ ਲੈ ਜਾਣਾ।
ਹੂੰ ਹਾਂ, ਤੇ ਹੁਣ ਤੁਹਾਨੂੰ ਮਿਲਦੇ ਆ ਵਾਲਾ ਬੁਲਾ ਜਦੋਂ ਵੱਜ ਗਿਆ।
ਵੱਜ ਗਿਆ ਵਾਲਾ ਤਾਂ ਵੱਜਿਆ ਹੀ ਪਿਆ ਲੈ। ਲਓ ਜੀ ਦੁੱਧ ਨੂੰ ਪੈ ਗਏ ਜੇ ਵਾਲੇ, ਵੇਖੋ ਕਿੱਡਾ ਵਧੀਆ ਲੱਗਦਾ ਨਾ ਅਰਸ਼, ਦੱਸਿਓ ਕਿਵੇਂ ਨਜ਼ਾਰਾ ਲੱਗਦਾ ਪਿਆ
ਹੋਰ ਪੂਰੀ ਗੱਲਬਾਤ ਗੱਲਬਾਤ ਗੱਲਬਾਤ
ਹੈ? ਪੈਂਦੇ ਪਏ ਵਾਲੇ ਰੇਜੇ, ਉਬਲਦਾ ਬਾਹਰ ਨੂੰ ਹੁਣ ਨਾ ਬਾਹਰ ਜ਼ਿਆਦਾ ਉਬਲ ਜੇ, ਅੱਗੇ ਤਾਂ ਜ਼ਿਆਦਾ ਕੰਮ ਹੋਰ ਕਰ ਦਈਏ ਗਰਮ ਨੂੰ, ਉਬਾਲੀਏ ਹੋਰ
ਹਾਂ ਲੈ ਪੂਰਾ। ਨਹੀਂ ਨਹੀਂ ਨਹੀਂ, ਹੋਰ ਅੱਗੇ ਗਲਤ ਹੋ ਗਿਆ ਸੀ ਗੱਲ। ਵੱਲ ਗਏ, ਆਪਾਂ ਹੀ ਪੀਣਾ ਦੋਵਾਂ ਨੇ, ਲੋਕਰ ਵਰਗਾ ਬਣਾ ਕੇ ਪੀਵਾਂਗੇ।
ਫਿਰ ਲਹੂ ਵਰਗੇ ਬਣਾ ਦਈਏ ਨਾ,
ਹਾਂ,
ਸੈੱਟ ਹੈ ਕੰਮ। ਉਬਲਦਾ ਵੇਖੋ ਸੇਕ ਸੇਕ ਕਿੰਨਾ ਜ਼ਿਆਦਾ ਨਾ, ਸੇਕ ਬਹੁਤ ਇਹਦਾ।
ਠੀਕ ਬਹੁਤ।
ਸ਼ਾਇਦ ਲਾਈਟਰ ਚੱਲ ਹੀ ਪਵੇ, ਗਰਮ ਹੋ ਗਿਆ ਨਾ।
ਲਾਈਟਰ ਤਾਂ ਚੱਲ ਪਊਗਾ।
ਨਾ ਵੀ ਚੱਲੇ ਕੋਈ ਨਹੀਂ, ਮਾਚਿਸ ਰੱਖ ਲਾਂਗੇ।
ਉਹ ਕਹਿਣਗੇ ਇੰਨਾ ਬਾਲਾ, ਇੰਨਾ ਬਾਲਾ।
ਉਹ ਇਹ ਤਾਂ ਨਜ਼ਾਰਾ ਹੀ ਬਣਨਾ ਹੁਣ।
ਇਹ ਅਸਲ 'ਚ ਨਾ ਇਹ, ਹਾਂ, ਇਹਨੂੰ ਕਹਿੰਦੇ ਹੁੰਦੇ ਆ ਡਾਂਗ ਵਰਗੀ ਚਾਹ ਬਾਈ।
ਪੰਜਾਬੀ ਚਾਹ ਇਦਾਂ ਹੀ ਬਣਨੀ ਹੈ, ਤਾਂ ਕਰਕੇ ਚਾਹ। ਸਾਡੇ ਇੱਕ ਹੋਰ ਲਫ਼ਜ਼ ਕਹਿੰਦੇ ਪਰ ਆਪਾਂ ਨਹੀਂ ਕਹਿਣਾ ਹੈਗਾ,
ਹੂੰ ਅੱਛਾ,
ਉਹ ਨਹੀਂ ਕਹਿਣਾ ਆਪਾਂ। ਉਹ ਲਫ਼ਜ਼
ਇਹਦੇ 'ਚ ਜੇ ਇੱਕ ਚੀਜ਼ ਆਪਾਂ ਹੋਰ ਪਾਉਣੀ ਆ, ਉਹ ਗੁਪਤ ਆ ਪਰ, ਹਨਾ?
ਉਹ ਹਾਂ ਉਹ ਬਾਅਦ ਚ ਪਾਵਾਂਗੇ।
ਹੂੰ
ਪੂਰੀ ਗੱਲ ਬਣ ਗਈ ਆ।
ਜੜੀ ਬੂਟੀ ਨਾਲ ਫਿਰ ਐ ਗੱਲ ਬਣ ਜੂ ਨਾ।
ਹਾਂ ਆਪਦੀ ਵੀ ਜਗਾਲਾ ਨਾਲ।
ਹਾਂ,
ਬਣ ਗਈ ਚਾਹ, ਬਣਦੀ ਪਈ ਨੰਬਰ ਇੱਕ। ਕਾੜ ਕਾੜ ਕੇ ਦੋ ਗਲਾਸਾਂ ਤੋਂ ਡੇਢ ਕੁ ਗਲਾਸ ਰਹਿ ਗਈ, ਇੱਕ ਡੇਢ ਹੀ। ਲਿਆ ਹੋਰੇ ਦਿਖਾ ਲਾਗੇ ਜਿਹਾ ਕਰਕੇ। ਬਣੀ ਚਾਹ ਕਿ ਨਹੀਂ? ਪੀਨੇ ਲੈਨੇ ਆ ਨਜ਼ਾਰਾ।
ਲਓ ਬਈ ਚਾਹ ਪਾ ਦਿਓ ਬਈ ਗਲਾਸਾਂ ਦੇ ਵਿੱਚ।
ਧਾਰ ਪੈਂਦੀ ਪੂਰੀ, ਚਾਹ ਸੰਘਣੀ ਪੂਰੀ ਹੋ ਗਈ ਹੈ ਨਾ।
ਹਾਂ, sahb sandhu ਐਂਡ ਹਾਂ
ਤੇ ਅਰਸ਼ ਰਾਏ ਗਲਾਸ ਨਾ ਡਿੱਗ ਪਈ ਯਾਰ, ਕੀਤੀ ਮਿਹਨਤ ਐਵੇਂ ਨਾ ਚਲੀ ਜਾਏ।
ਗੱਲ ਸਹੀ ਹੈ, ਇਹ ਵੀ ਨੁਕਸਾਨ ਹੀ ਹੋ ਜੂ ਆਪਣਾ।
ਇਹ ਖੋਏ ਵਰਗੀ ਚਾਹ ਹੈ, ਖੋਏ ਵਰਗੀ।
ਹੂੰ, ਜਿਹੜੀ ਪੱਤੀ ਆ ਉਹ ਥੱਲੇ ਬਹਿ ਗਈ, ਪੱਤੀ ਕੱਢਣੀ ਵੀ ਨਹੀਂ ਚਾਹੀਦੀ ਬਈ।
ਪੁੰਨੀ ਨਹੀਂ ਚਾਹੀਦੀ ਵੈਸੇ, ਪੀਣੀ ਚਾਹੀਦੀ।
ਹਾਂ ਵੇਖੋ ਬਈ ਚਾਹ ਵੀ ਇੱਕ ਨੰਬਰ ਬਣੀ ਆ। ਤੇ ਆਪਾਂ ਨੂੰ ਮੱਧ ਪ੍ਰਦੇਸ਼ ਕਿਵੇਂ ਦਿੰਦੇ ਸੀ ਚਾਹ? ਛੋਟੇ ਛੋਟੇ ਗਲਾਸਾਂ ਦੇ ਵਿੱਚ, ਸੀਖਾਂ ਦੀ ਡੱਬੀ ਆਵੇ, ਸੀਖਾਂ ਦੀ ਡੱਬੀ ਬਸ ਐਡੀ ਕੁ।
ਉਹ ਇੰਨਾ ਐਡਾ ਸਿੱਖਾਂ ਐਡੀ ਕੁ ਸੀ ਤੇ ਇੰਨੀ ਕੁ ਤਾਂ ਆਪਾਂ ਵਿੱਚ ਛੱਡ ਦਿੰਨੇ ਆ, ਤੇ ਕੀ ਸਵਾਦ ਕੀ ਹੋਇਆ ਚਾਹ ਪੀਣ ਦਾ।
ਉਹ ਮਸਲਾ ਤਾਂ ਉਹੀ ਆ, ਮਸਲਾ ਤਾਂ ਉਹੀ ਆ।
ਚੱਲ
ਚਲੋ ਬਈ ਚਾਹ ਪੀ ਗਏ ਹੁਣ ਆਪਾਂ। ਕਿਵੇਂ ਲੱਗੀ?
ਮੈਂ ਨਾ ਚਾਹ ਦੁੱਖ ਤੋੜ ਦਿੱਤੇ ਆ। ਜਿੱਦਣ ਦੇ ਆਪਾਂ ਘੁੰਮਦੇ ਪਏ ਨਾ, ਉਦੋਂ ਦੀ ਚਾਹ ਆਪਦੀ ਬਣਾਇਆ ਸਵਾਦ ਆਇਆ।
ਹਾਂ ਹਾਂ
ਤੇ ਚਾਹ ਹੈਗੀ ਵੀ ਖੁੱਲੀ ਆ ਤੇ ਪਰ ਚਾਹ ਬਣੀ ਵੀ ਬਹੁਤ ਸੰਘਣੀ ਆ।
ਠੀਕ, ਹਾਂ ਐਂਡ ਬਣ ਗਈ ਹੈ।
ਤੇ ਅੱਜ ਦੀ ਜਿਹੜੀ ਆਪਾਂ Camping ਕਰਕੇ ਤੁਹਾਨੂੰ ਦਿਖਾਈ ਆ, ਤੇ ਦੱਸਿਆ ਜੀ ਦੋਸਤੋ ਵੀ ਤੁਹਾਨੂੰ ਇਹਦਾ ਵੇਖ ਕੇ ਨਜ਼ਾਰਾ ਆਇਆ ਕਿ ਨਹੀਂ ਆਇਆ।
ਹੂੰ ਹੂੰ
ਆਪਾਂ ਤੁਹਾਡੀ ਖਾਤਰ ਤੁਹਾਨੂੰ ਦਿਖਾਉਣ ਕਰਕੇ, ਪਰ ਰਹਿਣਾ ਆਪਾਂ ਰਾਤ ਇੱਥੇ ਹੀ ਆ, ਇਸੇ ਟੈਂਟ ਦੇ ਵਿੱਚ ਹੀ ਸੌਣਾ। ਤੇ ਮੇਰੇ ਵੀਰ, ਜੇਕਰ ਤੁਹਾਨੂੰ ਇਹ ਵੀਡੀਓ, ਇਹ ਆਪਣੀ Camping ਤੇ ਖਾਣਾ ਬਣਾਉਣਾ ਚੰਗਾ ਲੱਗਾ ਤੇ ਦੱਬ ਕੇ ਇਹਨੂੰ ਸ਼ੇਅਰ ਕਰ ਦਿਆ ਜੇ। ਜੇਕਰ ਤੁਸੀਂ ਸ਼ੇਅਰ ਕਰੋਗੇ ਤਾਂ ਸਾਡਾ ਹੌਸਲਾ ਹੋਰ ਵਧੇਗਾ। ਮਿਲਦੇ ਹਾਂ ਕੱਲ ਫਿਰ ਨਵੇਂ ਬਲੌਗ ਦੇ ਵਿੱਚ, ਹੁਣ ਦੇ ਲਈ ਸਤਿ ਸ੍ਰੀ ਅਕਾਲ।
ਨਹੀਂ ਕਰਨਾ
ਆ ਨਾ ਟੈਂਟ ਦੇ ਵਿੱਚ ਆਪਾਂ ਸੁੱਤੇ ਪਏ ਤੇ ਟਾਈਮ ਕਿੰਨਾ ਯਾਰ?
ਟਾਈਮ ਬਈ ਆਹ ਵੇਖੋ ਨੌ ਅਠਾਰਾਂ ਵੱਜ ਗਏ ਰਾਤ ਦੇ।
ਆ ਵੇਖ, ਰਾਤ ਦੇ ਨੌ ਵੱਜ ਕੇ ਅਠਾਰਾਂ ਮਿੰਟ ਤੇ ਬਾਹਰ ਨਾ ਬਾਰਿਸ਼ ਪਈ ਜਾਂਦੀ ਹੈ ਤੇ ਟੈਂਟ ਦੇ ਨਾ ਆ ਥੱਲੇ ਪਾਣੀ ਠੰਡਾ ਠੰਡਾ ਹੋ ਗਿਆ, ਕਿਉਂਕਿ ਥੱਲੇ ਪਾਣੀ ਪਾਣੀ ਥੱਲੇ ਦੀ ਲੰਘਦਾ ਪਿਆ ਤੇ ਬੈਠੇ ਵੀ ਆਪਾਂ ਬੀਆਬਾਨ ਜੰਗਲ ਦੇ ਵਿੱਚ ਹੀ ਆ।
ਹਾਂ ਬਈ ਠੰਡਾ ਠੰਡਾ ਹੋ ਗਿਆ, ਮੈਂ ਕਹਿੰਦਾ ਪਾਣੀ ਆ ਗਿਆ। ਹਾਂ
ਪਰ ਇੰਨਾ ਹੈਗਾ ਵੀ ਮਹਾਰਾਜ ਦੀ ਕਿਰਪਾ, ਵਾਟਰਪ੍ਰੂਫ ਹੈ ਪਾਣੀ ਤੇ ਪਾਣੀ ਤਾਂ ਨਹੀਂ ਜੇ ਵੜਿਆ, ਪਰ ਇੱਧਰਲੇ ਬੰਨੇ ਸਾਡਾ ਬਚਾ ਹੀ ਆ।
ਹੂੰ ਟੈਂਟ ਵਾਟਰਪ੍ਰੂਫ ਆ, ਇੱਕ ਇਹਦੇ ਕਰਕੇ ਬਚ ਗਏ,
ਇਹ ਤਾਂ ਸਲਾਬ ਨਹੀਂ ਆਈ ਹੈਗੀ, ਪਰ ਠੰਡਾ ਹੋ ਗਿਆ ਕੰਮ ਸਾਰਾ ਹੀ।
ਘੈਂਟ ਹੋ ਗਿਆ।
ਹਾਂ, ਘੈਂਟ ਹੋ ਗਿਆ ਕੰਮ। ਜਿਹੜੀ ਠੰਡ ਲੱਗਦੀ ਪਈ ਹੁਣ, ਪਹਿਲਾਂ ਤਾਂ ਗਰਮੀ ਬਹੁਤ ਸੀ ਪਰ ਹੁਣ ਠੰਡਾ ਹੋ ਗਿਆ। ਆਵਾਜ਼ ਆਉਂਦੀ ਨਹੀਂ ਥੋੜੀ ਥੋੜੀ ਤੁਹਾਨੂੰ?
ਪਹਿਲਾਂ ਬਾਹਲੀ ਤੇਜ਼ ਪਿਆ ਬਾਈ ਮੀਂਹ, ਉਦੋਂ ਕਲਿੱਪ ਲਈ ਨਹੀਂ ਗਈ, ਉਦੋਂ ਅਸੀਂ ਸੈਟਿੰਗ ਕਰਦੇ ਸੀ ਮਾੜੀ।
ਬਹੁਤ ਤੇਜ਼ ਪਿਆ। ਹਾਂ, ਹੁਣ ਵੇਖੋ ਇਹ ਠੰਡਾ ਹੋ ਗਿਆ ਹੁਣ ਪੂਰਾ ਠੰਡਾ ਹੈ।
ਆ ਗਿਆ ਥੱਲੇ, ਆਵੇ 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 ਹਨਾ।
ਹਾਂ, ਥੱਲੇ ਪਾਣੀ ਤੁਰਿਆ ਫਿਰਦਾ, ਆਹ ਦੇਖੋ।
ਚੱਲ ਕੋਈ ਨਹੀਂ, ਰਾਤ ਤਾਂ ਕੱਢਣੀ ਹੈ। ਬਾਕੀ ਆ ਯਾਰ ਇੱਧਰ ਆ ਗਏ ਥੱਲੇ।
ਕਿੱਥੇ ਉਹ ਬਾਲਾ ਆ ਗਿਆ ਆ ਵੀ ਨਜਾਇਜ਼ ਆ ਫੁੱਲ ਲੈ ਵੇਖ।
ਆ ਵੇ, ਆ ਵੇਖ ਹੈਂ, ਜੇ ਅੰਦਰ ਵੜ ਗਿਆ ਨਾ ਕੰਮ ਖਰਾਬ ਹੋਊਗਾ। ਥੱਲੇ ਪਾਣੀ ਖੜ ਗਿਆ ਵੀ ਸਾਰਾ, ਆ ਸਾਰਾ ਪਾਣੀ ਥੱਲੇ ਖੜ ਗਿਆ।
ਆਪਾਂ ਯਾਰ ਇੱਕ ਲਾਇਆ ਇਹਨੂੰ ਉੱਚੇ ਥਾਂ ਤੇ ਹਨਾ, ਥੋੜਾ ਜਿਹਾ ਉੱਚਾ ਹੋ ਕਿ ਠੀਕ ਸੀ।
ਹੈ ਉੱਚਾ ਹੀ ਆ। ਠੀਕ ਹੈ, ਠੀਕ ਹੈ।
ਨਹੀਂ ਆਪਾਂ ਨੂੰ ਨਹੀਂ ਕੁਛ ਹੁੰਦਾ ਯਾਰ, ਆਪਾਂ ਕਿਹੜਾ ਵਿੱਚ ਚੁੰਡੀਆਂ ਵੱਢਣੀਆਂ ਇਹਦੇ।
ਜੇ ਇਹਦਾ ਪਾਟਾ ਹੋਵੇਗਾ ਫਿਰ ਦਿੱਕਤ ਹੋਏਗੀ। ਪਰ ਥੱਲੇ ਅਸੀਂ ਨਾ ਤਰਪੈਲ ਇੱਕ ਵਿਛਾਈ ਸੀ, ਇੱਥੋਂ ਮਿਲ ਗਈ ਸਾਨੂੰ ਤਰਪੈਲ ਕਿਸੇ ਤੋਂ।
ਹੂੰ
ਪਰ ਜੇ ਟੁੱਕ ਲੱਗਾ ਆ ਫਿਰ ਬੜਾ ਔਖਾ ਹੋਊਗਾ, ਜਿਵੇਂ ਬੇੜੀ 'ਚ ਪਾਣੀ ਨਹੀਂ ਭਰ ਜਾਂਦਾ, ਉਹ ਕੰਮ ਹੋਊਗਾ।
ਉਦਾਂ ਹੋਊਗਾ
ਚਲੋ ਕੋਈ ਨਹੀਂ, ਬਚਾ ਹੀ ਆਏ ਤੇ ਸਵੇਰੇ ਤੁਹਾਨੂੰ ਖਬਰ ਦਿਆਂਗੇ ਕੀ ਬਣਦਾ।
ਨਜ਼ਾਰਾ ਫੁੱਲ ਯਾਰ।